ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਪਰਸੋਂ ਰਾਤ ਨੂੰ ਤੇ ਕੱਲ੍ਹ ਰਾਤ ਦੋ ਜਹਾਜ਼ ਜਿਹੜੇ ਭਾਰਤੀ ਉੱਥੇ ਗੈਰ ਕਾਨੂੰਨੀ ਢੰਗ ਨਾਲ ਗਏ ਹੋਏ ਸੀਗੇ ਅਮਰੀਕਾ ਦੇ ਵਿੱਚ, ਉਹਨਾਂ ਨੂੰ ਵਾਪਸ ਭੇਜਿਆ ਗਿਆ ਹੈ। ਬਹੁਤ ਸਾਰੇ ਲੋਕ ਇਸ ਤੇ ਬਹਿਸ ਕਰਦੇ ਆ ਵੀ ਉਹ ਇੰਨੇ ਪੈਸੇ ਖਰਚ ਕੇ ਕਿਉਂ ਗਏ, ਉਹ ਉਹਨਾਂ ਦਾ ਸਾਰਾ ਕਸੂਰ ਹੈ, ਇਹ ਹੈ, ਉਹ, ਬਹੁਤ ਸਾਰੀਆਂ ਗੱਲਾਂ। ਅਸੀਂ ਖੈਰ ਉਸ ਬਹਿਸ 'ਚ ਨਾ ਪੈਂਦੇ ਹੋਏ ਮੋਟੀ ਗੱਲ ਇਹ ਕਹਿਣੀ ਚਾਹੁੰਦੇ ਹਾਂ ਕਿ ਉਹ ਉੱਥੇ ਕੋਈ ਡਾਕੇ ਮਾਰਨ ਤਾਂ ਗਏ ਨਹੀਂ ਸੀਗੇ ਤੇ ਨਾ ਹੀ ਉਹ ਕੋਈ ਉੱਥੇ ਕਿਸੇ ਕਿਸਮ ਦੇ ਕ੍ਰਾਈਮ ਕਰਨ ਗਏ ਸੀ। ਠੀਕ ਹੈ, ਦੋ ਤਿੰਨ ਬੰਦੇ ਅਜਿਹੇ ਵੀ ਹੈ ਜਿਹੜੇ ਇੱਥੇ ਕ੍ਰਾਈਮ ਕਰਿਆ ਹੋਇਆ ਸੀ ਤੇ ਉੱਥੇ ਭੱਜ ਗਏ ਸੀ, ਤੇ ਉਹਦੇ ਨਾਲ ਇਹ ਨਹੀਂ ਸਿੱਧ ਹੋ ਜਾਂਦਾ ਵੀ ਉਹ ਬਹੁਤ ਵੱਡੇ ਕ੍ਰਿਮੀਨਲ ਸੀਗੇ। ਗਏ ਤਾਂ ਆਖਰਕਾਰ ਉਹ ਉੱਥੇ ਕੰਮ ਕਰਕੇ ਆਪਣੇ ਪੈਸੇ ਕਮਾਉਣ ਗਏ ਸੀਗੇ, ਇਸੇ ਕਰਕੇ ਉਹਨਾਂ ਨੇ ਪੈਸੇ ਖਰਚੇ। ਹੁਣ ਜਿਸ ਤਰੀਕੇ ਨਾਲ ਉਹਨਾਂ ਨੂੰ ਭੇਜਿਆ ਗਿਆ, ਮਿਲਟਰੀ ਦੇ ਜਹਾਜ਼ ਦੇ ਵਿੱਚ ਭੇਜਿਆ ਗਿਆ ਤੇ ਫਿਰ ਉਹਨਾਂ ਨੂੰ ਹੱਥਕੜੀਆਂ ਤੇ ਬੇੜੀਆਂ ਲਾਈਆਂ ਗਈਆਂ, ਇਹ ਜਿਹੜੀ ਗੱਲ ਹੈ ਇਹ ਜ਼ਿਆਦਾ ਇੰਪੋਰਟੈਂਟ ਹੈ। ਇਹ ਇੱਕ ਦੋ ਦੇਸ਼ਾਂ ਦੇ ਆਪਸੀ ਜਿਹੜੇ ਸਬੰਧ ਹੈ ਉਹਨਾਂ 'ਚ ਕਿੰਨਾ ਜ਼ਿਆਦਾ ਇੱਕ ਅਮਰੀਕਾ ਭਾਰਤ ਨੂੰ ਥੱਲੇ ਲਾ ਰਿਹਾ ਹੈ। ਪਹਿਲਾਂ ਲੱਗਦਾ ਸੀਗਾ ਵੀ ਜਦੋਂ ਪਹਿਲਾ ਜਹਾਜ਼ ਆਇਆ ਉਦੋਂ ਬਾਅਦ ਇਹ ਘਟਨਾਵਾਂ ਨਹੀਂ ਹੋਣਗੀਆਂ। ਚਾਹੇ ਜਿਹੜਾ ਸਾਡਾ ਵਿਦੇਸ਼ ਮੰਤਰੀ ਹੈ ਉਹਨੇ ਪਾਰਲੀਮੈਂਟ ਦੇ ਵਿੱਚ ਬਹੁਤ ਰੌਲਾ ਪੈਣ ਦੇ ਉੱਤੇ ਵੀ ਉਹਨੂੰ ਜਸਟੀਫਾਈ ਕੀਤਾ ਸੀ, ਪਰ ਦੂਜੇ ਦਿਨ ਜਿਹੜਾ ਸਾਡਾ ਵਿਦੇਸ਼ ਸਕੱਤਰ ਹੈ ਮਿਸਟਰ ਵਿਕਰਮ ਮਿਸਰੀ, ਉਸ ਨੇ ਕਿਹਾ ਸੀਗਾ ਵੀ ਅਸੀਂ ਇਸ ਮਸਲੇ ਨੂੰ ਟੇਕ ਅਪ ਕਰਾਂਗੇ ਵੀ ਇਹ ਹੱਥਕੜੀਆਂ ਵਗੈਰਾ ਨਾ ਲੱਗਣ। ਪਰ ਕੱਲ੍ਹ ਜਿਹੜੀ ਫਲਾਈਟ ਆਈ ਹੈ ਤੇ ਪਰਸੋਂ ਜਿਹੜੀ ਫਲਾਈਟ ਆਈ ਹੈ ਉਹਦੇ ਵਿੱਚ ਵੀ ਦੁਬਾਰਾ ਫੇਰ ਉਹਨਾਂ ਨੂੰ ਹੱਥਕੜੀਆਂ ਲੱਗੀਆਂ ਹੋਈਆਂ ਸੀ, ਉਹਨਾਂ ਨੂੰ ਬੇੜੀਆਂ ਲਾਈਆਂ ਹੋਈਆਂ ਸੀ। ਕੱਲ੍ਹ ਤਾਂ ਇਹ ਵੀ ਪਤਾ ਲੱਗਿਆ ਵੀ ਜਿਹੜੇ ਬੰਦੇ ਕੱਲ੍ਹ ਆਏ ਹੈ ਤੇ ਉਹਨਾਂ ਦੀਆਂ ਤਾਂ ਬਹੁਤ ਸਾਰੇ ਸਾਡੇ ਜਿਹੜੇ ਪੰਜਾਬੀ ਸਿੱਖ ਭਰਾ ਨੇ, ਬੱਚੇ ਹੈ, ਉਹਨਾਂ ਦੀਆਂ ਪੱਗਾਂ ਵੀ ਉਹਨਾਂ ਨੂੰ ਨਹੀਂ ਸੀ ਬੰਨ੍ਹਣ ਦਿੱਤੀਆਂ ਗਈਆਂ, ਇੱਥੋਂ ਤੱਕ ਬੇਇੱਜ਼ਤ ਕੀਤਾ ਗਿਆ। ਇਸ ਦੇ ਉੱਤੇ ਮੋਦੀ ਜੀ ਚੁੱਪ ਹੈ। ਮੋਦੀ ਜੀ ਟਰੰਪ ਨੂੰ ਮਿਲਿਆ ਤਾਂ ਵੀ ਨਹੀਂ ਗੱਲ ਬਣੀ। ਉੱਥੇ ਆਪਣੇ ਵਿਦੇਸ਼ ਮੰਤਰੀ ਜੀ ਵੀ ਨਾਲ ਗਏ ਹੋਏ ਸੀਗੇ, ਉਹਨਾਂ ਨੇ ਵੀ ਕੋਈ ਕਿਸੇ ਤਰ੍ਹਾਂ ਦੀ ਗੱਲ ਨਹੀਂ ਕੀਤੀ, ਜਿਹਦੇ ਕਰਕੇ ਇਹ ਗੱਲ ਹੋਈ ਹੈ। ਛੋਟੇ-ਛੋਟੇ ਦੇਸ਼ਾਂ ਨੇ ਮਿਲਟਰੀ ਜਹਾਜ਼ ਆਪਣੇ ਦੇਸ਼ 'ਚ ਉਤਰਨ ਤੋਂ ਇਨਕਾਰ ਕੀਤਾ, ਉਹਨਾਂ ਨੂੰ ਵਾਪਸ ਭੇਜਿਆ ਤੇ ਆਪ ਸਤਿਕਾਰ ਸਹਿਤ ਆਪਣੇ ਬੰਦਿਆਂ ਨੂੰ ਲੈ ਕੇ ਆਏ। ਤੇ ਸਾਡਾ ਭਾਰਤ ਹੈ ਜਿਹੜਾ, ਇਹ ਕਿਵੇਂ ਵੱਖਰਾ ਹੋ ਗਿਆ, ਇੰਨਾ ਥੱਲੇ ਲੱਗ ਗਿਆ ਅਮਰੀਕਾ ਦੇ। ਕਹਿਣ ਨੂੰ ਅਸੀਂ ਦੋਸਤ ਹਾਂ, ਦੋਸਤ ਨਹੀਂ ਮਹਾਰਾਜ ਜੀ, ਇਹ ਤਾਂ ਬਹੁਤ ਬੜੀ ਦੁਸ਼ਮਣੀ ਤੁਹਾਡੇ ਨਾਲ ਹੋ ਰਹੀ ਹੈ। ਆਉਣ ਵਾਲਾ ਸਮਾਂ ਜਿਹੜਾ ਹੈ ਇਹ ਇੱਧਰ ਨੂੰ ਜਾ ਸਕਦਾ ਹੈ। ਕੱਲ੍ਹ ਵੀ ਉੱਥੇ ਯੂਥ ਕਾਂਗਰਸ ਨੇ ਅਮਰੀਕਾ ਦੇ ਖਿਲਾਫ ਤੇ ਭਾਰਤ ਦੇ ਪ੍ਰਧਾਨ ਮੰਤਰੀ ਖਿਲਾਫ ਕੋਈ ਪ੍ਰੋਟੈਸਟ ਕੀਤਾ ਹੈ, ਕੁਛ ਇੱਕ ਦੋ ਕਿਸਾਨ ਜਥੇਬੰਦੀਆਂ ਨੇ ਵੀ ਕੀਤਾ ਹੈ। ਜੇ ਕਿਤੇ ਇਹ ਗੱਲ ਦੁਬਾਰਾ ਦੁਬਾਰਾ ਹੁੰਦੀ ਗਈ ਤਾਂ ਹੋ ਸਕਦਾ ਹੈ ਪੰਜਾਬੀ ਵੱਡੀ ਪੱਧਰ ਦੇ ਉੱਤੇ ਅਮਰੀਕਾ ਦੇ ਖਿਲਾਫ ਤੇ ਮੋਦੀ ਦੇ ਖਿਲਾਫ ਵੱਡੇ ਮੁਜ਼ਾਹਰੇ ਇਸ ਗੱਲ ਦੇ ਉੱਤੇ ਕਰ ਦੇਣ। ਗੈਰ ਕਾਨੂੰਨੀ ਹੈ, ਵਾਪਸ ਭੇਜ ਤੇ ਵਾਪਸ ਲਿਆਉਣੇ ਹੈ, ਇਹ ਕੋਈ ਚੱਕਰ ਨਹੀਂ। ਤਰੀਕਾ ਕੀ ਹੈ ਜਿਹੜਾ ਇੰਨਾ ਬੇਇੱਜ਼ਤੀ ਕਰਨ ਵਾਲਾ, ਇਹ ਜ਼ਿਆਦਾ ਇੰਪੋਰਟੈਂਟ ਹੈ।
ਇਸੇ ਦੇ ਸਬੰਧ ਦੇ ਵਿੱਚ ਤਾਮਿਲਨਾਡੂ ਦੇ ਵਿੱਚ ਇੱਕ ਡਿਜੀਟਲ ਮੈਗਜ਼ੀਨ ਵਿਕਾਤਮ ਪਲੱਸ ਛਪਦਾ ਹੈ। ਉਸ ਨੇ 10 ਫਰਵਰੀ ਦੇ ਆਪਣੇ ਇਸ਼ੂ ਦੇ ਵਿੱਚ ਇੱਕ ਕਾਰਟੂਨ ਬਣਾਇਆ, ਜਿਸ ਕਾਰਟੂਨ ਦੇ ਵਿੱਚ ਮੋਦੀ ਜੀ ਨੂੰ ਹੱਥਕੜੀਆਂ ਲੱਗੀਆਂ ਹੋਈਆਂ ਨੇ, ਪੈਰਾਂ 'ਚ ਬੇੜੀਆਂ ਲੱਗੀਆਂ ਹੋਈਆਂ ਨੇ ਤੇ ਉਹ ਟਰੰਪ ਦੇ ਸਾਹਮਣੇ ਬੈਠੇ ਹੈ। ਉਹਦੇ ਉੱਤੇ ਬੀਜੇਪੀ ਵਾਲਿਆਂ ਨੇ ਬੜਾ ਰੌਲਾ ਪਾਇਆ। ਬੀਜੇਪੀ ਦਾ ਜਿਹੜਾ ਤਾਮਿਲਨਾਡੂ ਦਾ ਪ੍ਰਧਾਨ ਹੈ ਅੰਨਾਮਲਾਈ, ਉਸ ਨੇ ਪ੍ਰੈਸ ਕਾਉਂਸਲ ਆਫ ਇੰਡੀਆ ਨੂੰ ਸ਼ਿਕਾਇਤ ਕੀਤੀ ਉਸ ਮੈਗਜ਼ੀਨ ਦੀ, ਤੇ ਮਿਨਿਸਟਰ ਆਫ ਸਟੇਟ ਹੈ ਜਿਹੜਾ ਭਾਰਤ ਸਰਕਾਰ ਦਾ ਐਲ ਮੁਰੂਗਨ, ਉਹਨੂੰ ਵੀ ਸ਼ਿਕਾਇਤ ਕੀਤੀ। ਉਹਨਾਂ ਨੇ ਤਾਂ ਕਿਸੇ ਨੇ ਕੋਈ ਉਸ ਮੈਗਜ਼ੀਨ ਨੂੰ ਕੋਈ ਨੋਟਿਸ ਤੱਕ ਨਹੀਂ ਭੇਜਿਆ, ਪੁੱਛਿਆ ਤੱਕ ਨਹੀਂ, ਕਿਉਂਕਿ ਕਾਰਟੂਨ ਬਣਾਉਣਾ ਤਾਂ ਅਗਲੇ ਦਾ ਹੱਕ ਹੈ ਵੀ ਇਹ ਹੱਥਕੜੀਆਂ ਸਾਡੇ ਭਾਰਤੀ ਬੰਦਿਆਂ ਦੇ ਨਹੀਂ ਲੱਗੀਆਂ, ਇਹ ਮੋਦੀ ਦੇ ਹੱਥਕੜੀਆਂ ਲੱਗੀਆਂ ਹੋਈਆਂ ਨੇ, ਉਹਦੇ ਪੈਰਾਂ 'ਚ ਬੇੜੀਆਂ ਪਈਆਂ ਹੋਈਆਂ ਨੇ। ਮੈਂ ਤਾਂ ਕਹਿੰਦਾ ਵੀ ਜੇ ਉਸ ਮੈਗਜ਼ੀਨ ਦੇ ਵਿੱਚ ਉਹਦਾ ਤਾਂ ਮੂੰਹ ਵੀ ਬੰਨ੍ਹਿਆ ਜਾਂਦਾ ਨਾ, ਸੀਤਾ ਹੁੰਦਾ, ਤਾਂ ਵੀ ਸ਼ਾਇਦ ਘੱਟ ਹੋਣਾ ਸੀਗਾ, ਕਿਉਂਕਿ ਉਹ ਬੋਲ ਵੀ ਨਹੀਂ ਰਿਹਾ ਇਸ ਦੇ ਬਾਵਜੂਦ। ਸੋ ਉਹ ਮੈਗਜ਼ੀਨ, ਉਹਨਾਂ ਨੇ ਕਿਹਾ ਮੈਗਜ਼ੀਨ ਨੇ ਵੀ ਸਾਨੂੰ ਸਾਡੇ ਜਿਹੜੇ ਪਾਠਕ ਹੈ ਉਹਨਾਂ ਦੇ ਫੋਨ ਆ ਰਹੇ ਆ ਵੀ ਉਹ ਸਾਡੀ ਵੈਬਸਾਈਟ ਨਹੀਂ ਚੱਲ ਰਹੀ, ਖੁੱਲ੍ਹ ਨਹੀਂ ਰਹੀ। ਇਹਦਾ ਮਤਲਬ ਹੈ ਅੰਦਰੋਂ ਅੰਦਰੀ ਵੈਬਸਾਈਟ ਉਹਨਾਂ ਨੇ ਬਲੌਕ ਕਰ ਦਿੱਤੀ ਸਰਕਾਰ ਨੇ ਬਿਨਾਂ ਕਿਸੇ ਕਾਰਨ ਦੇ। ਤੇ ਉਹਨਾਂ ਨੇ ਫਿਰ ਵੀ ਕਿਹਾ ਵੀ ਅਸੀਂ ਪ੍ਰਤੀਬੱਧ ਹਾਂ ਜਿਹੜੀ ਲੋਕਾਂ ਦੀ ਆਵਾਜ਼ ਹੈ ਉਹਨੂੰ ਚੁਕਾਉਣ ਦੇ ਲਈ। ਸੋ ਅਸੀਂ ਉਹਨਾਂ ਨੂੰ ਵੀ ਮੁਬਾਰਕਬਾਦ ਦੇਣਾ ਚਾਹੁੰਦੇ ਹਾਂ ਕਿ ਉਹਨਾਂ ਨੇ ਇਹੋ ਜਿਹੇ ਸਮੇਂ ਤੇ ਇਹ ਜੁਰਤ ਵਾਲੀ ਗੱਲ ਕੀਤੀ ਹੈ। ਦੂਜੇ ਪਾਸੇ ਜਿਹੜਾ ਅਮਰੀਕਾ ਦਾ ਵਾਈਸ ਪ੍ਰੈਜ਼ੀਡੈਂਟ ਹੈ ਜੇਡੀ ਵਾਂਸ, ਜੇਡੀ ਵਾਂਸ ਜਿਹੜਾ ਹੈ ਉਹ ਮਿਊਨਿਕ ਸਿਕਿਉਰਿਟੀ ਕਾਨਫਰੰਸ ਦੇ ਲਈ ਉਹ ਯੂਰਪ 'ਚ ਗਿਆ ਹੋਇਆ ਸੀਗਾ, ਜਰਮਨੀ 'ਚ। ਉੱਥੇ ਬੋਲਦਿਆਂ ਹੋਇਆਂ ਉਹਨੇ ਬਹੁਤ ਸਾਰੀਆਂ ਗੱਲਾਂ ਕਹੀਆਂ। ਫਰੀਡਮ ਆਫ ਸਪੀਚ ਤੇ ਉਹਨਾਂ ਨੂੰ ਭਾਸ਼ਣ ਦਿੱਤਾ ਕਿ ਜਿਹੜੇ ਉੱਥੋਂ ਦੇ ਫਾਰ ਰਾਈਟ ਪਾਰਟੀਆਂ, ਤੁਸੀਂ ਉਹਨਾਂ ਦੇ ਨਾਲ ਠੀਕ ਵਰਤਾਓ ਨਹੀਂ ਕਰ ਰਹੇ ਵਗੈਰਾ, ਤੇ ਜਿਹੜੀ ਹੇਟ ਸਪੀਚ ਹੈ, ਜਿਹੜੇ ਨਫ਼ਰਤੀ ਭਾਸ਼ਣ ਹੈ, ਉਹਨਾਂ ਦੇ ਉੱਤੇ ਕਿਉਂ ਐਕਸ਼ਨ ਲੈਂਦੇ ਹੋ ਵਗੈਰਾ। ਇਹੀ ਗੱਲਾਂ ਐਲਨ ਮਸਕ ਕਹਿੰਦਾ ਹੈ। ਉੱਥੋਂ ਦੀ ਜਿਹੜੀ ਜਰਮਨੀ ਦੀ ਫਾਰ ਰਾਈਟ ਪਾਰਟੀ ਹੈ AfD, ਜਿਹਨੇ ਤਕਰੀਬਨ 20% ਵੋਟਾਂ ਲਈਆਂ ਹੋਈਆਂ ਨੇ, ਉਹ ਸ਼ਰੇਆਮ ਜਿਹੜਾ ਨਾਜ਼ੀਵਾਦ ਹੈ ਹਿਟਲਰ ਦਾ, ਉਹਦਾ ਪ੍ਰਚਾਰ ਕਰਦੀ ਹੈ ਤੇ ਉਧਰ ਨੂੰ ਉਹ ਤੁਰ ਰਹੀ ਹੈ, ਤੇ ਉਹਦੀ ਸਪੋਰਟ ਅਮਰੀਕਾ ਦਾ ਵਾਈਸ ਪ੍ਰੈਜ਼ੀਡੈਂਟ ਵੀ ਕਰਦਾ ਹੈ, ਐਲੋਨ ਮਸਕ ਵੀ ਕਰਦਾ ਹੈ। ਤੇ ਉੱਥੇ ਉਸੇ ਕਾਨਫਰੰਸ 'ਚ ਉਹਦੀ ਹਾਜ਼ਰੀ ਦੇ ਵਿੱਚ ਹੀ ਅਮਰੀਕਾ, ਜਿਹੜਾ ਜਰਮਨੀ ਦਾ ਚਾਂਸਲਰ ਹੈ, ਉੱਥੇ ਚਾਂਸਲਰ ਕਹਿੰਦੇ ਪਰ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਨਹੀਂ ਕਹਿੰਦੇ, ਓਲਫ ਸ਼ਾਲਸ, ਉਸ ਨੇ ਚੰਗੀ ਝਿੜਕ ਮਾਰੀ ਉਸ ਨੂੰ, ਵਾਂਸ ਨੂੰ, ਸਾਰੀ ਕਾਨਫਰੰਸ ਦੇ ਵਿੱਚ। ਤੇ ਉਹਨੇ ਕਿਹਾ ਵੀ ਅਸੀਂ ਤੁਹਾਡੇ ਇਸ ਸਟੈਂਡ ਦੇ ਨਾਲ ਬਿਲਕੁਲ ਵੀ ਸਹਿਮਤ ਨਹੀਂ ਹੈਗੇ। ਉਹ ਸਾਨੂੰ ਯੂਰਪ ਨੂੰ ਤੇ ਜਿਹੜਾ ਜਰਮਨੀ ਨੂੰ ਤੁਸੀਂ ਸਾਨੂੰ ਕੀ ਪਾਠ ਪੜ੍ਹਾਓਗੇ? ਅਸੀਂ ਜਿਹੜੇ ਹੈ, ਅਸੀਂ ਜਿਹੜਾ ਹੁਣ ਸਾਡਾ ਨਾਅਰਾ ਹੈ ਵੀ ਦੁਬਾਰਾ ਮੁੜ ਕੇ ਅਸੀਂ ਫਾਸ਼ੀਵਾਦ ਇੱਥੇ ਆਉਣ ਨਹੀਂ ਦੇਣਾ, ਦੁਬਾਰਾ ਮੁੜ ਕੇ ਇੱਥੇ ਨਸਲਵਾਦ ਨਹੀਂ ਆਉਣ ਦੇਣਾ, ਕੋਈ ਅਗਰੈਸ਼ਨ ਨਹੀਂ ਕਰਨ ਦੇਣਾ, ਕੋਈ ਵਾਰ ਨਹੀਂ ਹੋਣ ਦੇਣੀ। ਸਾਡੀ ਕਮਿਟਮੈਂਟ ਹੈ ਇਹ ਵਾਂਸ ਸਾਹਿਬ, ਤੁਹਾਡੀ ਨਹੀਂ ਹੈ। ਤੁਸੀਂ ਇੱਥੇ ਲੋਕਾਂ ਨੂੰ ਭੜਕਾਉਣਾ ਚਾਹੁੰਦੇ ਹੋ। ਦੱਸ ਦਈਏ ਕਿ 23 ਫਰਵਰੀ ਨੂੰ ਜਰਮਨੀ ਦੇ ਵਿੱਚ ਚੋਣਾਂ ਹੋਣੀਆਂ ਨੇ ਤੇ ਅਮਰੀਕਾ ਦੀ ਸਾਰੀ ਲੌਬੀ ਦਾ ਜ਼ੋਰ ਲੱਗਿਆ ਹੋਇਆ ਵੀ ਉੱਥੇ ਸੱਜੇ ਪੱਖੀ ਪਾਰਟੀਆਂ ਜਿੱਤ ਜਾਣ। ਸੋ ਉਹਦੀ ਵੀ ਅਸੀਂ ਪ੍ਰਸ਼ੰਸਾ ਕਰਦੇ ਹਾਂ, ਚਾਹੇ ਉਹ ਸਾਮਰਾਜੀ ਮੁਲਕ ਹੈ, ਸਾਮਰਾਜੀ ਮੁਲਕ ਦੀ ਉਹ ਪਾਰਟੀ ਹੈ ਜਿਹੜੀ ਓਲਾਫ ਸ਼ੋਲਜ਼ ਦੀ ਹੈ, ਪਰ ਉਹਨੇ ਡਟ ਕੇ ਇਹਨਾਂ ਜਿਹੜੇ ਅੱਤ ਪਛਾਖੜੀ ਜਿਹੜੇ ਲੋਕ ਨੇਗੇ, ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਹੈਗਾ। ਅਗਲੀ ਗੱਲ, ਸਾਡੇ ਦੇਸ਼ ਦੇ ਵਾਈਸ ਪ੍ਰੈਜ਼ੀਡੈਂਟ ਜਿਹੜੇ ਹੈ, ਉਪ ਰਾਸ਼ਟਰਪਤੀ ਸ਼੍ਰੀ ਜਗਦੀਪ ਧਨਖੜ ਜੀ, ਇਹਨਾਂ ਨੂੰ ਬੜਾ ਜ਼ਿਆਦਾ ਬੁਖਾਰ ਚੜ੍ਹਿਆ ਰਹਿੰਦਾ ਹੈਗਾ। ਇਹ ਹੁਣ ਪਰਸੋਂ ਕੁ ਇਹਨਾਂ ਨੇ ਇੱਕ ਬਿਆਨ ਦਿੱਤਾ ਵੀ ਜਿਹੜਾ ਚੀਫ ਜਸਟਿਸ ਹੈ, ਉਹ ਜਦੋਂ CBI ਦਾ ਡਾਇਰੈਕਟਰ ਲੱਗਣਾ ਹੁੰਦਾ, ਉਸ ਕਮੇਟੀ ਦੇ ਵਿੱਚ ਉਹ ਕਿਉਂ ਉੱਥੇ ਹੁੰਦਾ ਹੈ? ਕੋਈ ਚੀਫ ਜਸਟਿਸ ਦਾ ਕੀ ਕੰਮ ਹੈ ਵੀ ਉਹਨੂੰ ਸਿਲੈਕਟ ਕਰੇ? ਉਹ ਤਾਂ ਸਰਕਾਰ ਦਾ ਕੰਮ ਹੈ, ਚੁਣੇ ਹੋਏ ਨੁਮਾਇੰਦਿਆਂ ਦਾ ਕੰਮ ਹੈ। ਜਾਣੀ ਜਿਹੜੀਆਂ ਭਾਰਤੀ ਸੰਵਿਧਾਨ ਦੇ ਵਿੱਚ ਜਿਹੜੀਆਂ ਸੰਵਿਧਾਨਕ ਸੰਸਥਾਵਾਂ ਬਣੀਆਂ ਨੇ, ਜਿਨ੍ਹਾਂ 'ਚ ਇਲੈਕਸ਼ਨ ਕਮਿਸ਼ਨ ਹੈ, CBI ਹੈ, ਹੋਰ ਬਹੁਤ ਸਾਰੀਆਂ ਨੇ, ਉਹ ਨਿਰਪੱਖ ਰਹਿਣ, ਉਹਦੇ ਲਈ ਉਹਨਾਂ ਦੀ ਚੋਣ ਵਾਸਤੇ ਨਿਰਪੱਖ ਚੀਜ਼ਾਂ ਦੀ ਲੋੜ ਸੀਗੀ ਤੇ ਉਹਦੇ 'ਚ ਹੀ ਇਹ ਇੱਕ ਇੰਤਜ਼ਾਮ ਕਰਿਆ ਹੋਇਆ ਹੈ। ਤੇ ਇਹਨੂੰ ਇੱਕ ਦਰਦ ਹੋ ਰਿਹਾ ਹੈ ਜਗਦੀਪ ਧਨਖੜ ਨੂੰ ਵੀ ਅਸੀਂ ਤਾਂ ਆਪਣੀ ਮਨਮਰਜ਼ੀ ਦੇ ਬੰਦੇ ਲਾਉਣੇ ਆ, ਵਿੱਚ ਇਹ ਕੋਈ ਬੰਦੇ ਹੋਰ ਲਾ ਕੇ ਕਈ ਵਾਰੀ ਅੜਿੱਕੇ ਡਾਹ ਦਿੰਦੇ ਆ, ਇਹ ਕਿਉਂ ਹੋਵੇ? ਇਲੈਕਸ਼ਨ ਕਮਿਸ਼ਨ ਦੇ ਬਾਰੇ ਵਿੱਚ ਵੀ ਇਹੀ ਗੱਲ ਹੈ। ਤੇ ਉਹ ਨਾਲ ਦੀ ਨਾਲ ਇਹ ਲੱਗਦੇ ਹੱਥ ਉਹ ਜਿਹੜਾ ਭਾਰਤੀ ਸੰਵਿਧਾਨ ਦਾ ਜਿਹੜਾ ਮੂਲ ਢਾਂਚਾ ਹੈ, ਜਿਹਦੇ ਉੱਤੇ ਕੋਈ ਕਾਨੂੰਨ ਬਣਾ ਕੇ ਉਹਨੂੰ ਰੱਦ ਵੀ ਨਹੀਂ ਕਰਿਆ ਜਾ ਸਕਦਾ, ਉਹਦੇ 'ਚ ਤਰਮੀਮ ਵੀ ਨਹੀਂ ਕਰੀ ਜਾ ਸਕਦੀ, ਉਹਦੇ ਵੀ ਉਹ ਵਿਰੁੱਧ ਹੈ। ਭਾਰਤ ਦਾ ਜਿਹੜਾ ਕੋਲੇਜੀਅਮ ਸਿਸਟਮ ਹੈ ਜੱਜਾਂ ਨੂੰ ਸੁਣਨ ਦਾ, ਚੁਣਨ ਦਾ, ਉਹਦੇ ਵੀ ਉਹ ਵਿਰੁੱਧ ਹੈ। ਸੋ ਜਾਣੀ ਭਾਰਤ ਦੇ ਅੰਦਰ ਜਿਹੜਾ ਸੰਵਿਧਾਨ ਦੀਆਂ ਕੋਈ ਮਾੜੀਆਂ ਮੋਟੀਆਂ ਚੀਜ਼ਾਂ ਹੈਗੀਆਂ ਨੇ, ਉਹਨਾਂ ਨੂੰ ਪੂਰਨ ਤੌਰ ਤੇ ਉਖੇੜ ਸੁੱਟਣ ਦਾ ਹਾਮੀ ਹੈ ਮਿਸਟਰ ਜਗਦੀਪ ਧਨਖੜ, ਸਾਡੇ ਦੇਸ਼ ਦਾ ਉਪ ਰਾਸ਼ਟਰਪਤੀ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਹਾਲਤ ਬਹੁਤ ਮਾੜੀ ਹੈ। ਭਗਵੰਤ ਮਾਨ ਜੀ ਬੜੇ ਬਿਆਨ ਦੇਈ ਜਾਂਦੇ ਆ। ਉਹਨਾਂ ਦੀ ਆਪਦੀ ਪਾਰਟੀ ਦੇ ਇੱਕ ਵਰਕਰ ਜਿਹੜੇ ਹੈ ਅਨੋਖ ਮਿੱਤਲ, ਉਹਨਾਂ ਨੂੰ ਇੱਥੇ ਡੇਹਲੋਂ ਦੇ ਕੋਲ ਉਹਨਾਂ ਦੀ ਕਾਰ ਤੇ ਹਮਲਾ ਹੋ ਗਿਆ। ਉਹਦੇ ਘਰ ਵਾਲੀ ਦੇ ਗਹਿਣੇ ਲੁੱਟਣ ਤੇ ਉਹ ਕਰਨ ਦੇ ਲਈ ਉਹਦੇ ਤੇ ਅਟੈਕ ਹੋਇਆ ਤੇ ਉਹ ਮਾਰੀ ਗਈ ਵਿਚਾਰੀ, ਤੇ ਆਪ ਉਹ ਜਿਹੜਾ ਹੈ ਉਹ ਹਸਪਤਾਲ 'ਚ ਦਾਖਲ ਹੈਗਾ। ਤੇ ਸਰਕਾਰ ਕਦੇ-ਕਦੇ ਦਮਗਜਾ ਮਾਰ ਦਿੰਦੀ ਹੈ। ਹੁਣ ਦੱਸੋ ਵੀ ਜਿਹੜਾ ਉੱਥੋਂ ਦਾ ਕੰਸਰਨਡ SSP ਹੈ ਤੇ ਹੋਰ ਹੈ, ਤੁਸੀਂ ਉਹਦੇ ਤੇ ਕੀ ਐਕਸ਼ਨ ਲਿਆ ਕੱਲ੍ਹ ਦਾ? ਤੁਸੀਂ ਕਹਿੰਦੇ ਸੀ ਵੀ ਉਹਨਾਂ ਨੂੰ ਜ਼ਿੰਮੇਵਾਰ ਠਹਿਰਾਵਾਂਗੇ, ਠਹਿਰਾਓ ਜ਼ਿੰਮੇਵਾਰ। ਰੋਜ਼ ਘਟਨਾਵਾਂ ਹੋ ਰਹੀਆਂ ਨੇ। ਪੰਜਾਬ ਦੇ ਅੰਦਰ law and order the situation ਬਹੁਤ ਮਾੜੀ ਹੈ ਤੇ ਪੰਜਾਬ ਸਰਕਾਰ ਉਹਨੂੰ ਕੰਟਰੋਲ ਨਹੀਂ ਕਰ ਰਹੀ।
ਅਗਲੀ ਗੱਲ ਤੁਹਾਡੇ ਨਾਲ ਦੋਸਤੋ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਜਿਹੜਾ ਐਲੋਨ ਮਸਕ ਹੈ, ਉਸ ਨੂੰ ਅਮਰੀਕਾ ਦੇ ਰਾਸ਼ਟਰਪਤੀ ਨੇ ਇੱਕ ਡਿਪਾਰਟਮੈਂਟ ਬਣਾ ਕੇ, Department of Government Efficiency, DOGE, DOGE, ਉਹਦਾ ਐਲੋਨ ਮਸਕ ਨੂੰ ਚੇਅਰਮੈਨ ਬਣਾਇਆ ਹੋਇਆ ਹੈ। ਐਲੋਨ ਮਸਕ ਲੱਗਿਆ ਹੋਇਆ ਵੀ ਸਾਰੇ ਪੈਸੇ, ਮੈਂ ਪੈਸਿਆਂ ਦੀ ਕਟੌਤੀ ਕਰ ਦੇਣੀ ਹੈ। ਇੱਕ ਉਹਦੇ 'ਚ USAID, USAID, US Agency for International Development ਉਹਦਾ ਨਾਂ ਹੈ। ਉਹ ਅੱਡ ਅੱਡ ਸੰਸਥਾਵਾਂ ਨੂੰ ਪੈਸੇ ਦਿੰਦੀ ਹੈ। ਕੱਲ੍ਹ ਉਹਦੇ 'ਚ ਇਹ ਖੁਲਾਸਾ ਹੋਇਆ ਵੀ ਜਿਹੜੀ ਉਹ ਏਡ ਦਿੰਦੀ ਹੈ, ਉਹ ਟੋਟਲ ਜਿਹੜੀ ਹੈ ਏਡ ਤਕਰੀਬਨ ਜਿਹੜਾ 21 ਮਿਲੀਅਨ ਡਾਲਰ ਜਿਹੜਾ ਹੈ, ਉਹ ਭਾਰਤ ਨੂੰ, ਭਾਰਤ ਦੇ ਵਿੱਚ ਚੋਣਾਂ 'ਚ ਵੱਧ ਲੋਕ ਪਾਰਟੀਸਪੇਟ ਕਰਨ, ਇਹਦੇ ਲਈ ਦਿੱਤੀ ਹੋਈ ਹੈ। ਤੇ ਦੱਸਿਆ ਇਹ ਗਿਆ ਕਿ 2012 ਦੇ ਵਿੱਚ IFES ਨਾਲ ਇੱਕ MOU ਯਾਨੀ ਸਮਝੌਤਾ ਸਾਈਨ ਹੋਇਆ ਸੀ। ਇਹ ਖਬਰ ਆਉਂਦੇ ਹੀ ਭਾਰਤੀ ਜਨਤਾ ਪਾਰਟੀ ਦਾ ਜਿਹੜਾ IT cell the chairman ਹੈ ਅਮਿਤ ਮਾਲਵੀਆ ਤੇ ਇੱਕ ਮੰਤਰੀ, ਉਹ ਚੱਕ ਕੇ ਕਾਂਗਰਸ ਦੇ ਖਿਲਾਫ ਤੇ ਜਿਹੜੇ ਸਾਬਕਾ ਸਾਡੇ ਮੁੱਖ ਚੋਣ ਕਮਿਸ਼ਨਰ ਰਹੇ ਹੈ SY Qureshi, ਉਹਨਾਂ ਦੇ ਵਿਰੁੱਧ ਉਹਨਾਂ ਨੇ ਆਪਣਾ ਮੋਰਚਾ ਖੋਲ੍ਹਤਾ। ਕੁਰੈਸ਼ੀ ਸਾਹਿਬ ਨੇ ਆਪਣੇ ਐਕਸ ਹੈਂਡਲ ਦੇ ਉੱਤੇ ਉਹਦਾ ਪੂਰਨ ਤੌਰ ਤੇ ਖੰਡਨ ਕੀਤਾ ਹੈ। ਕੁਰੈਸ਼ੀ ਸਾਹਿਬ ਨੇ ਕਿਹਾ ਕਿ ਵੀ ਸਾਡਾ ਜਿਹੜਾ ਇਹਦੇ ਨਾਲ MOU ਹੋਇਆ ਸੀਗਾ, ਉਹਦੇ 'ਚ ਜਿਹੜਾ ਅਸੀਂ ਬਹੁਤ ਸਾਰੀਆਂ ਜਿਹੜੀਆਂ ਅੱਡ ਅੱਡ ਦੇਸ਼ਾਂ ਦੀਆਂ ਸੰਸਥਾਵਾਂ ਨੇ ਜਿਹੜੀਆਂ ਚੋਣਾਂ ਦਾ ਪ੍ਰਬੰਧ ਕਰਦੀਆਂ ਨੇ, ਅਸੀਂ ਉਹਨਾਂ ਨਾਲ ਸਾਰਿਆਂ ਨਾਲ ਹੀ ਸਮਝੌਤੇ ਕਰਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨਾਲ ਮੀਟਿੰਗਾਂ ਕਰਦੇ ਹਾਂ, ਉਹਨਾਂ ਨਾਲ ਕਾਨਫਰੰਸਾਂ ਕਰਦੇ ਹਾਂ, ਸਾਡਾ ਇਲੈਕਸ਼ਨ ਕਮਿਸ਼ਨ ਤੇ। ਪਰ ਉਸ ਸਮਝੌਤੇ ਦੇ ਵਿੱਚ ਕਿਤੇ ਵੀ ਕੋਈ ਪੈਸੇ ਦਾ ਲੈਣ ਦੇਣ ਕਿੰਨਾ ਤਾਂ ਛੱਡ ਦਿਓ, ਕੋਈ ਲੈਣ ਦੇਣ ਦਾ ਮਤਲਬ ਹੀ ਕੋਈ ਨਹੀਂਗਾ। ਬਲਕਿ ਉਹਨਾਂ ਨੇ ਇਹ ਦੱਸਿਆ ਕਿ ਉਸ ਸਮਝੌਤੇ ਦੇ ਵਿੱਚ ਦੋ ਥਾਵਾਂ ਦੇ ਉੱਤੇ ਲਿਖਿਆ ਹੋਇਆ ਹੈ ਵੀ ਇਸ ਦੇ ਅਧੀਨ ਕੋਈ ਵੀ ਪੈਸੇ ਦਾ ਲੈਣ ਦੇਣ ਜਾਂ ਕੋਈ ਲੀਗਲ ਓਬਲੀਗੇਸ਼ਨ ਕਿਸੇ ਵੀ ਤਰ੍ਹਾਂ ਨਾਲ ਕਿਸੇ ਵੀ ਸਾਈਡ ਦੇ ਵੱਲੋਂ ਨਹੀਂ ਹੋਵੇਗੀ। ਇਸ ਲਈ ਜਿਹੜਾ BJP ਦਾ ਰੌਲਾ ਹੈਗਾ, ਹੁਣ ਉਹਨੂੰ ਸੋਚਣਾ ਇਹ ਚਾਹੀਦਾ। ਅੱਗੋਂ ਇਹ ਵੀ ਪਤਾ ਲੱਗਿਆ, ਇੰਡੀਅਨ ਐਕਸਪ੍ਰੈਸ ਨੇ ਜਿਹੜਾ ਦੱਸਿਆ ਹੈਗਾ ਕਿ ਜਿਹੜਾ ਉੱਥੋਂ ਦਾ ਇੱਕ ਜਿਹੜਾ ਐਂਥਨੀ ਬੈਨਬਰੀ, ਜਿਹੜਾ IFES ਦਾ CEO ਹੈ, ਉਹ ਇੱਥੇ ਦਿੱਲੀ ਦੇ ਵਿੱਚ, ਨਵੀਂ ਦਿੱਲੀ ਦੇ ਵਿੱਚ ਪਿਛਲੇ ਸਾਲ 2023 ਦੇ ਵਿੱਚ ਇੱਕ ਕਾਨਫਰੰਸ ਤੇ ਆਇਆ ਸੀਗਾ। ਤੇ ਉਸ ਨੇ ਫਿਰ ਪਿਛਲੇ ਹੁਣ ਥੋੜ੍ਹੇ ਜਿਹੇ ਸਮਾਂ ਪਹਿਲਾਂ ਸਾਡੇ ਭਾਰਤੀ ਚੋਣ ਕਮਿਸ਼ਨ ਦੇ ਕਹਿਣ ਦੇ ਉੱਤੇ ਇੱਥੇ ਉਹਦੇ ਨਾਲ ਵੀ ਉਹਦੀ ਕਾਨਫਰੰਸ 'ਚ ਵੀ ਆਇਆ ਸੀ। ਪਰ ਇਲੈਕਸ਼ਨ ਕਮਿਸ਼ਨ ਨੂੰ ਕੱਲ੍ਹ ਬਹੁਤ ਕਾਲਸ ਕੀਤੀਆਂ ਵੀ ਤੁਸੀਂ ਦੱਸੋ ਤਾਂ ਕੀ ਹੈ ਇਹਦੇ ਬਾਰੇ ਰੁਖ, ਜੇ ਉਹ ਪੈਸੇ ਆ ਰਹੇ ਤੁਹਾਡੇ ਚੋਂ ਕਿਹਨੂੰ ਆ ਰਹੇ, ਕਿਸ ਨੂੰ ਆ ਰਹੇ, ਦੱਸੋ ਜਰਾ ਇਹਦੇ ਬਾਰੇ। ਉਹ ਅਜੇ ਕੁਝ ਨਹੀਂ ਦੱਸ ਰਹੇ ਤੇ ਨਾ ਹੀ ਅਮਰੀਕਾ ਨੇ ਦੱਸਿਆ ਵੀ ਇਹ ਪੈਸੇ ਦਿੰਦੇ ਕਿਹਨੂੰ ਸੀਗੇ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।